Guru Sahib ਆਪਣੇ ਸਿੱਖਾਂ ਨੂੰ ਵਿਦਵਾਨ ਬਣਾਇਆ ਕਰਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੱਖਾਂ ਨੂੰ ਬਹੁਤ ਪਿਆਰ ਕਰਦੇ ਸੀ। ਆਪਣੇ ਸਾਹਿਬਜ਼ਾਦਿਆਂ ਦੇ ਵਾਂਗ ਹੀ ਸਾਰੇ ਸਿੱਖਾਂ ਨੂੰ ਉਹ ਬਹੁਤ ਬੱਚਿਆਂ ਵਾਂਗ ਰੱਖਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿੱਥੇ ਉਹਨਾਂ ਦੇ ਸਿੱਖ ਸ਼ਸਤਰਧਾਰੀ ਸੀ, ਤਕੜੇ ਘੋੜਸਵਾਰ ਨਿਸ਼ਾਨੇਬਾਜ਼ ਬਣਾਉਂਦੇ ਸੀ, ਉੱਥੇ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਵਿੱਦਿਆ ਦੇ ਵਿੱਚ ਵੀ ਨਿਪੁੰਨ ਬਣਾਇਆ ਕਰਦੇ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਵੀ ਵਿੱਦਿਆ ਦੇ ਮਹਾਰਥੀ ਸੀ। ਗੁਰੂ ਸਾਹਿਬ ਖੁਦ punjabi, ਉਰਦੂ, ਫਾਰਸੀ, ਅਰਬੀ, ਸੰਸਕ੍ਰਿਤ ਤੇ ਕਈ ਹੋਰ ਭਾਸ਼ਾਵਾਂ ਦੇ ਗਿਆਤਾ ਸੀ। ਗੁਰੂ ਸਾਹਿਬ ਦੇ ਸਿੰਘ ਸੰਸਕ੍ਰਿਤ ਸਿੱਖਣ ਦੇ ਵਾਸਤੇ ਕਾਸ਼ੀ ਜਾਇਆ ਕਰਦੇ ਸੀ। ਉਸ ਦਾ ਕਾਰਨ ਕੀ ਸੀ, ਕਾਸ਼ੀ ਜਾ ਕੇ ਹੀ ਕਿਉਂ ਪੜ੍ਹਿਆ ਜਾਂਦਾ ਸੀ? ਆਓ ਅੱਜ ਅਸੀਂ ਇਸ ਇਤਿਹਾਸ ਦੀ ਸਾਂਝ ਪਾਉਂਦੇ ਹਾਂ। ਗੁਰੂ ਸਾਹਿਬ ਦੇ ਕੋਲ ਬਹੁਤ ਸਾਰੇ ਵਿਦਵਾਨ ਪੰਡਤ ਆਇਆ ਕਰਦੇ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਪੰਡਤ ਸੀ ਜਿਸ ਦਾ ਨਾਮ ਸੀ ਰਘੂਨਾਥ, ਜੋ ਕਿ ਸੰਸਕ੍ਰਿਤ ਭਾਸ਼ਾ ਦੇ ਵਿੱਚ ਕਥਾ ਕਰਿਆ ਕਰਦਾ ਸੀ। ਗੁਰੂ ਸਾਹਿਬ ਨੇ ਇੱਕ ਦਿਨ ਰਘੂਨਾਥ ਪੰਡਤ ਜੀ ਨੂੰ ਕਿਹਾ ਕਿ ਸਿੱਖਾਂ ਨੂੰ ਵੀ ਸੰਸਕ੍ਰਿਤ ਪੜ੍ਹਾਈ ਜਾਵੇ, ਪਰ ਪੰਡਤ ਜੀ ਨੇ ਮਨਾ ਕਰ ਦਿੱਤਾ। ਗੁਰੂ ਸਾਹਿਬ ਨੇ ਜਦੋਂ ਕਾਰਨ ਪੁੱਛਿਆ ਕਿ ਕਿਉਂ ਨਹੀਂ ਪੜ੍ਹਾਇਆ ਜਾ ਸਕਦਾ, ਤਾਂ ਉਹਨਾਂ ਨੇ ਕਿਹਾ ਕਿ ਸਿੱਖ ਨੀਵੀਂ ਜਾਤ ਦੇ ਲੋਕ ਨੇ, ਇਹਨਾਂ ਲਈ ਸੰਸਕ੍ਰਿਤ ਵਰਗੀ ਮਹਾਨ ਭਾਸ਼ਾ ਜਿਹੜੀ ਹੈ ਉਹ ਇਹਨਾਂ ਵਾਸਤੇ ਨਹੀਂ ਬਣੀ, ਇਹਨਾਂ ਨੂੰ ਨਹੀਂ ਸਿਖਾਈ ਜਾ ਸਕਦੀ, ਕਿਉਂਕਿ ਸੰਸਕ੍ਰਿਤ ਭਾਸ਼ਾ ਜੋ ਕਿ ਇੱਕ ਦੇਵ ਭਾਸ਼ਾ ਸੀ, ਜਿਸ ਨੂੰ ਉਸ ਸਮੇਂ ਸਿਰਫ ਉੱਚੀ ਜਾਤੀ ਦੇ ਲੋਕ ਹੀ ਪੜ੍ਹ ਸੁਣ ਸਕਦੇ ਸੀ। ਇਸ ਦੀ ਕਥਾ ਵੀ ਸਿਰਫ ਉੱਚੇ ਲੋਕ ਹੀ ਸੁਣਿਆ ਕਰਦੇ ਸੀ। ਇੱਕ ਵਾਰ ਕਿਸੇ ਗਰੀਬ ਨੇ ਲੁਕ ਛਿਪ ਕੇ ਕਥਾ ਸੁਣ ਲਈ ਸੰਸਕ੍ਰਿਤ ਦੀ, ਤਾਂ ਉਸ ਦੇ ਕੰਨ ਪਾੜ ਦਿੱਤੇ ਗਏ ਸੀ ਕਿ ਤੂੰ ਕਥਾ ਕਿਵੇਂ ਸੁਣ ਲਈ। ਸੋ ਮਤਲਬ ਕਿ ਉਸ ਸਮੇਂ ਇੰਨਾ ਕੁ ਜ਼ਿਆਦਾ ਭੇਦਭਾਵ ਸੀ ਜਾਤ ਪਾਤ ਨੂੰ ਲੈ ਕੇ ਕਿ ਜਿਹੜੇ ਨੀਵੀਂ ਜਾਤ ਦੇ ਲੋਕ ਸੀ ਉਹਨਾਂ ਦੇ ਨਾਲ ਬ੍ਰਾਹਮਣ ਜਿਹੜੇ ਨੇ ਉਹ ਵੈਰ ਕਰਿਆ ਕਰਦੇ ਸੀ, ਉਹਨਾਂ ਦਾ ਵਿਰੋਧ ਕਰਿਆ ਕਰਦੇ ਸੀ। ਹੁਣ ਰਘੂਨਾਥ ਪੰਡਤ ਉਸ ਸਮੇਂ ਹੰਕਾਰਿਆ ਹੋਇਆ ਸੀ ਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਕਹਿ ਦਿੱਤਾ ਕਿ ਵਿੱਦਿਆ ਜਿਹੜੀ ਹੈ ਸਿਰਫ ਬ੍ਰਾਹਮਣ ਜਾਂ ਫਿਰ ਖੱਤਰੀ ਲੈ ਸਕਦੇ ਨੇ, ਇਹ ਗਰੀਬ ਜਾਂ ਫਿਰ ਛੋਟੇ ਜਾਤ ਦੇ ਲੋਕਾਂ ਵਾਸਤੇ ਨਹੀਂ। ਤਾਂ ਗੁਰੂ ਸਾਹਿਬ ਨੇ ਫਿਰ ਇੱਥੇ ਬੜਾ ਵਧੀਆ ਜਵਾਬ ਦਿੱਤਾ। ਉਹਨਾਂ ਨੇ ਕਿਹਾ ਕਿ ਤੁਸੀਂ ਜਿਹਨਾਂ ਨੂੰ ਗਰੀਬ ਦੱਸ ਰਹੇ ਹੋ, ਛੋਟੀ ਜਾਤ ਦੇ ਲੋਕ ਦੱਸ ਰਹੇ ਹੋ ਨਾ, ਇੱਕ ਦਿਨ ਇਹੀ ਲੋਕ ਇਹਨਾਂ ਵਿੱਦਿਆ ਦੇ ਗੁਰੂ ਹੋਇਆ ਕਰਨਗੇ। ਸੋਲਾਂ ਸੌ ਛਿਆਸੀ ਦੇ ਵਿੱਚ ਗੁਰੂ ਸਾਹਿਬ ਨੇ ਇੱਕ ਵਿਸ਼ੇਸ਼ ਸਮਾਗਮ ਬੁਲਾਇਆ। ਸੰਗਤ ਵੱਡੀ ਗਿਣਤੀ ਦੇ ਵਿੱਚ ਇਕੱਠੀ ਹੋਈ ਤੇ ਗੁਰੂ ਸਾਹਿਬ ਨੇ ਸਭ ਨੂੰ ਵਿੱਦਿਆ ਦੀ ਮਹਾਨਤਾ ਦੇ ਬਾਰੇ ਦੱਸਿਆ, ਉਸਦੇ ਮਹੱਤਵ ਬਾਰੇ ਦੱਸਿਆ ਤੇ ਸਭ ਨੂੰ ਵਿੱਦਿਆ ਦੇ ਧਾਰਨੀ ਹੋਣ ਦਾ ਹੁਕਮ ਵੀ ਦਿੱਤਾ। ਇਸ ਸੰਗਤ ਦੇ ਇਕੱਠ ਦੇ ਵਿੱਚੋਂ ਗੁਰੂ ਸਾਹਿਬ ਨੇ ਪੰਜ ਸਿੰਘਾਂ ਨੂੰ ਚੁਣਿਆ, ਜਿਨ੍ਹਾਂ ਦਾ ਨਾਮ ਸੀ ਭਾਈ ਰਾਮ ਸਿੰਘ, ਭਾਈ ਕਰਮ ਸਿੰਘ ਜੀ, ਭਾਈ ਗੰਡਾ ਸਿੰਘ ਜੀ, ਭਾਈ ਸੈਣਾ ਸਿੰਘ ਜੀ ਅਤੇ ਭਾਈ ਵੀਰ ਸਿੰਘ ਜੀ। ਇਹ ਬੜੇ ਉੱਚੇ ਸੁੱਚੇ ਜੀਵਨ ਵਾਲੇ ਸਿੰਘ ਸੀ, ਜਿਨ੍ਹਾਂ ਨੂੰ ਮਹਾਰਾਜ ਨੇ ਕਾਂਸ਼ੀ ਭੇਜਿਆ, ਜਿੱਥੇ ਉਹਨਾਂ ਨੇ ਜਾ ਕੇ ਸੰਸਕ੍ਰਿਤ ਦੀ ਵਿੱਦਿਆ ਹਾਸਲ ਕਰਨੀ ਸੀ।
ਕਾਂਸ਼ੀ ਸਨਾਤਨ ਧਰਮ ਦਾ ਗੜ੍ਹ ਹੁੰਦਾ ਸੀ ਤੇ ਉੱਥੇ ਸੰਸਕ੍ਰਿਤ ਪੜ੍ਹਾਈ ਜਾਂਦੀ ਸੀ। ਔਰ ਇੱਥੇ ਫਿਰ ਇਹਨਾਂ ਸਿੰਘਾਂ ਨੇ ਫਿਰ ਸੰਸਕ੍ਰਿਤ ਪੜ੍ਹੀ ਤੇ ਇਹਨਾਂ ਸਿੰਘਾਂ ਤੋਂ ਫਿਰ ਨਿਰਮਲੇ ਸੰਪਰਦਾ ਜਿਹੜੀ ਸ਼ੁਰੂ ਹੋਈ। ਜਿਹੜੇ ਸਿੰਘ ਕਾਂਸ਼ੀ ਜਾ ਕੇ ਪੜ੍ਹਿਆ ਕਰਦੇ ਸੀ ਉਹ nirmale sant ਕਹਾਉਂਦੇ ਸੀ, ਉਹਨਾਂ ਨੂੰ nirmale sant ਕਿਹਾ ਜਾਣ ਲੱਗਿਆ। ਇਹ ਸੰਤ ਨਿਰਮਲ ਰੰਗ ਦੇ ਕੱਪੜੇ ਪਾਉਂਦੇ ਸੀ, ਯਾਨੀ ਕਿ ਭਗਵੇ ਰੰਗ ਦੇ ਕੱਪੜੇ, ਤੇ ਬੜੇ ਹੀ ਨਰਮ ਸੁਭਾਅ ਦੇ ਜਪੀ ਤਪੀ ਹੁੰਦੇ ਸੀ। ਸੰਸਕ੍ਰਿਤ ਦੇ ਵਿੱਚ ਹੀ ਇਹ ਉੱਥੇ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਲੱਗੇ, ਕਿਉਂਕਿ punjabi ਇਲਾਕਿਆਂ ਦੇ ਵਿੱਚ ਤਾਂ ਸਿੱਖ ਧਰਮ ਦਾ ਪ੍ਰਚਾਰ ਕਰਨਾ ਸੁਖਾਲਾ ਸੀ, ਪਰ ਪੰਜਾਬ ਤੋਂ ਬਾਹਰ ਜੇ ਗੱਲ ਕਰੀਏ ਤਾਂ ਉੱਥੇ ਫਿਰ ਇਹਨਾਂ ਭਾਸ਼ਾਵਾਂ ਦੇ ਵਿੱਚ ਸਿੱਖੀ ਬਾਰੇ ਦੱਸਿਆ ਜਾਂਦਾ, ਸਿੱਖ ਧਰਮ ਬਾਰੇ ਦੱਸਿਆ ਜਾਂਦਾ ਸੀ। ਇਹਨਾਂ nirmale ਸੰਤਾਂ ਦਾ, ਯਾਨੀ ਕਿ ਗੁਰੂ ਸਾਹਿਬਾਨਾਂ ਦੇ ਵੱਲੋਂ ਭੇਜੇ ਗਏ ਸਿੰਘਾਂ ਦਾ ਦੂਰ ਦੂਰ ਤੱਕ ਚਰਚਾ ਹੋਣ ਲੱਗੀ ਇਹਨਾਂ ਸਿੰਘਾਂ ਦੀ, ਤੇ ਲੋਕ ਇਹਨਾਂ ਨੂੰ ਕਿਹਾ ਕਰਦੇ ਸੀ ਕਿ ਇਹ ਕੋਈ ਸਧਾਰਨ ਲੋਕ ਨਹੀਂ, ਇਹ ਕੋਈ ਬਹੁਤ ਪਹੁੰਚੇ ਹੋਏ ਸੰਤ ਨੇ। ਜਿਸ ਵਿੱਦਿਆ ਨੂੰ ਸਿੱਖਣ ਦੇ ਲਈ ਕਈ ਸਾਲ ਲੱਗ ਜਾਂਦੇ ਸੀ, ਇਹਨਾਂ ਨੇ ਕੁਝ ਮਹੀਨਿਆਂ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਦੇ ਨਾਲ ਕੁਝ ਮਹੀਨਿਆਂ ਦੇ ਵਿੱਚ ਹੀ ਉਸ ਵਿੱਦਿਆ ਨੂੰ ਸਿੱਖ ਲਿਆ ਸੀ। ਇੱਕ ਪਾਸੇ ਤਾਂ ਰਘੂਨਾਥ ਪੰਡਤ ਕਹਿੰਦਾ ਸੀ ਕਿ ਸਿੱਖਾਂ ਨੂੰ ਸੰਸਕ੍ਰਿਤ ਨਹੀਂ ਸਿਖਾਈ ਜਾ ਸਕਦੀ, ਪਰ ਇਹ ਉਹ ਸਿੱਖ ਸੀ ਜਿਹੜੀ ਵਿੱਦਿਆ ਲੋਕ ਸਾਲਾਂ ਬੱਧੀ ਜਾ ਕੇ ਸਿੱਖਦੇ ਸੀ, ਕੁਝ ਮਹੀਨਿਆਂ ਦੇ ਵਿੱਚ ਹੀ ਇਹ ਭਾਸ਼ਾ ਦੇ ਵਿਦਵਾਨ ਬਣ ਗਏ ਸੀ। ਤੇ ਇਹਨਾਂ ਸਿੱਖਾਂ ਨੂੰ ਕਾਂਸ਼ੀ ਦੇ ਲੋਕ ਚਮਤਕਾਰੀ ਸਿੱਖ ਕਹਿਣ ਲੱਗ ਪਏ। ਇਸ ਵਿੱਦਿਆ ਨੂੰ ਪ੍ਰਾਪਤ ਕਰਨ ਤੋਂ ਬਾਅਦ ਇਹ ਸਿੰਘ ਮੁੜ ਤੋਂ ਗੁਰੂ ਸਾਹਿਬ ਦੇ ਕੋਲ ਆਉਂਦੇ ਨੇ। ਇਹ ਆਪਣੇ ਨਾਲ ਫਿਰ ਉੱਥੋਂ ਦੇ ਧਾਰਮਿਕ ਗ੍ਰੰਥ ਵੀ ਨਾਲ ਲੈ ਕੇ ਆਏ। ਡਾਕਟਰ ਜਸਵੀਰ ਸਿੰਘ ਸਾਬਰ ਜੀ ਆਪਣੀ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਜਦੋਂ ਇਹ nirmale sant ਗੁਰੂ ਸਾਹਿਬ ਦੇ ਪਿਆਰੇ ਸਿੱਖ, ਇਹ ਪੰਜੇ ਸਿੰਘ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਨੇ ਤਾਂ ਇਹਨਾਂ ਦੇ ਭਗਵੇ ਕੱਪੜੇ ਪਾਏ ਹੋਏ ਸੀ, ਹੱਥਾਂ ਦੇ ਵਿੱਚ ਇਹਨਾਂ ਨੇ ਗ੍ਰੰਥ ਫੜੇ ਹੋਏ ਸੀ। ਗੁਰੂ ਸਾਹਿਬ ਦੇ ਨਾਲ ਜਦੋਂ ਇਹ ਭੇਟ ਕਰਦੇ ਨੇ, ਗੁਰੂ ਸਾਹਿਬ ਇਹਨਾਂ ਨੂੰ ਦੇਖ ਕੇ ਬੜੇ ਪ੍ਰਸੰਨ ਹੁੰਦੇ ਨੇ, ਖੁਸ਼ ਹੁੰਦੇ ਨੇ ਤੇ ਇਹਨਾਂ ਨੂੰ ਇੱਕ ਇੱਕ ਕਰਕੇ ਗਲਵੱਕੜੀ ਦੇ ਵਿੱਚ ਵੀ ਲੈਂਦੇ ਨੇ। ਹੁਣ ਕੁਝ ਵਿਦਵਾਨ ਲਿਖਦੇ ਨੇ ਕਿ ਇਹਨਾਂ ਸਿੰਘਾਂ ਨੇ nirmale sant ਬਣਨ ਤੋਂ ਬਾਅਦ, ਯਾਨੀ ਕਿ ਕਾਂਸ਼ੀ ਜਾ ਕੇ ਜਦੋਂ ਵਾਪਸ ਅਨੰਦਪੁਰ ਸਾਹਿਬ ਆਏ, ਉਦੋਂ ਪੰਜ ਪਿਆਰਿਆਂ ਤੋਂ ਖੰਡੇ ਬਾਟੇ ਦੀ ਪੌਲ ਲਿੱਤੀ ਸੀ। ਫਿਰ ਇਹਨੇ nirmale ਸੰਤਾਂ ਨੇ ਸਿੱਖਾਂ ਨੂੰ ਸੰਸਕ੍ਰਿਤ ਪੜ੍ਹਾਉਣੀ ਸ਼ੁਰੂ ਕੀਤੀ ਤੇ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਇਹਨਾਂ ਨੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਵੀ ਕੀਤਾ। ਇੱਥੋਂ ਤੱਕ ਕਿ ਇਹ ਸੰਪਰਦਾ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੱਕ ਵਧੀਆ ਚੱਲਦੀ ਰਹੀ। ਪਰ ਬਾਅਦ ਦੇ ਵਿੱਚ ਇਸ ਸੰਪਰਦਾ ਦੇ ਵਿੱਚ ਕੁਝ ਅਜਿਹੇ ਲੋਕ ਵੀ ਆਏ ਜਿਨ੍ਹਾਂ ਨੇ ਆਪਣਾ ਇੱਕ ਅਲੱਗ ਪੰਥ ਬਣਾਉਣ ਦੀ ਸੋਚੀ ਤੇ ਇਸ ਸੋਚ ਨੂੰ ਅਮਲੀ ਜਾਮਾ ਦਿੱਤਾ ਗਿਆ ਅਠਾਰਾਂ ਸੌ ਇਕਾਹਠ ਦੇ ਨਜ਼ਦੀਕ ਜਾ ਕੇ।
ਇਸ ਤੋਂ ਇਲਾਵਾ ਹੋਰ ਕਈ ਸਿੰਘ ਵੀ ਕਾਂਸ਼ੀ ਜਾ ਕੇ ਸੰਸਕ੍ਰਿਤ ਸਿੱਖਦੇ ਅਤੇ ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਵੀ ਕਰਦੇ। ਪਰ ਇਹਨਾਂ ਦੇ ਵਿੱਚ ਕੁਝ ਅਜਿਹੇ nirmale sant ਵੀ ਹੋਏ ਜਿਨ੍ਹਾਂ ਨੇ ਇੱਕ ਆਪਣਾ ਅਲੱਗ ਤੋਂ ਪੰਥ ਚਲਾਇਆ, ਜਿਹੜੇ ਕਿ ਸਿੱਖੀ ਸਿਧਾਂਤਾਂ ਤੋਂ ਟੁੱਟ ਕੇ ਇੱਕ ਆਪਣੇ ਅਲੱਗ ਤੋਂ ਪੰਥ ਦੇ ਰਾਹ ਵੱਲ ਤੁਰ ਪਏ। ਇਹਨਾਂ ਨੇ ਕਈ ਵੱਡੇ ਗ੍ਰੰਥ ਵੀ ਲਿਖੇ ਸੀ, ਦਸਾਂ ਗੁਰੂ ਸਾਹਿਬਾਨਾਂ ਦੇ ਇਤਿਹਾਸ ਵੀ ਲਿਖੇ ਸੀ, ਕਿਉਂਕਿ ਜਿਹੜੇ nirmale sant ਹੁੰਦੇ ਸੀ ਉਹ ਬੜੇ ਵੱਡੇ ਵਿਦਵਾਨ ਹੁੰਦੇ ਸੀ। ਉਹਨਾਂ ਦੇ ਨਾਂ ਦੇ ਨਾਲ ਪੰਡਤ ਸ਼ਬਦ ਲੱਗਿਆ ਕਰਦਾ ਸੀ। ਪੰਡਤ ਦਾ ਮਤਲਬ ਇਹ ਨਹੀਂ ਕਿ ਉਹ ਸਿਰ ਤੋਂ ਵਾਲ ਮੁਨਾ ਗਏ ਜਾਂ ਫਿਰ ਉਹਨਾਂ ਨੇ ਸਿਰਫ ਭਗਵੇ ਕੱਪੜੇ ਪਾਏ। ਪੰਡਤ ਦਾ ਮਤਲਬ ਸੀ ਕਿ ਗਿਆਤਾ, ਮਹਾਂਪੁਰਖ, ਗਿਆਨੀ, ਜਿਸ ਨੂੰ ਸੰਸਕ੍ਰਿਤ ਦੇ ਵਿੱਚ ਇੱਕ ਵਿਦਵਾਨ ਜਿਹੜਾ ਹੁੰਦਾ ਸੀ ਉਸ ਨੂੰ ਪੰਡਿਤ ਕਹਿ ਦਿੱਤਾ ਜਾਂਦਾ ਸੀ। ਪਰ ਹਰ ਕੌਮ ਦੇ ਵਿੱਚ ਜਿਵੇਂ ਕਹਿੰਦੇ ਨੇ ਕਿ ਕੁਝ ਚੰਗੇ ਲੋਕ ਵੀ ਹੁੰਦੇ ਨੇ, ਮਾੜੇ ਲੋਕ ਵੀ ਹੁੰਦੇ ਨੇ, ਇਸੇ ਤਰ੍ਹਾਂ ਇਸ ਸੰਪਰਦਾ ਦੇ ਵਿੱਚ ਵੀ, ਯਾਨੀ ਕਿ nirmale ਸੰਤਾਂ ਦੇ ਵਿੱਚ ਵੀ ਬਹੁਤ ਸਾਰੇ ਚੰਗੇ ਵਿਅਕਤੀ ਵੀ ਹੋਏ ਤੇ ਕਈਆਂ ਨੇ nirmale ਸੰਤਾਂ ਦੀ ਜਿਹੜੀ ਛਵੀ ਆ ਉਸ ਨੂੰ ਖਰਾਬ ਵੀ ਕੀਤਾ। ਤਾਂ ਇਹ ਸੀ nirmale ਸੰਤਾਂ ਦਾ ਇਤਿਹਾਸ, ਕਿਵੇਂ ਇਹ ਸਿੱਖਾਂ ਤੋਂ nirmale sant ਬਣੇ, ਕਿਵੇਂ ਫਿਰ ਇਹਨਾਂ ਨੇ ਅੱਗੇ ਇੱਕ ਅਲੱਗ ਤੋਂ ਆਪਣਾ ਪੰਥ ਚਲਾਇਆ। ਫਿਲਹਾਲ ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਮੈਂ ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਸਿੱਖ ਇਤਿਹਾਸ ਨਾਲ ਜੁੜਨ ਵਾਸਤੇ ਦੇਖਦੇ ਰਹੋ Sikh Universe ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।